ਤਰਨਤਾਰਨ ਦੀ ਟ੍ਰੈਫਿਕ ਪੁਲਿਸ ਮੋਟਰਸਾਈਕਲ ਵਾਲਿਆਂ ਦੇ ਚਲਾਨ ਕੱਟ ਰਹੀ ਹੈ, ਪਰ ਆਪਣਿਆਂ ਨੂੰ ਦੇਖ ਕੇ ਅੱਖਾਂ ਬੰਦ ਕਰ ਦਿੰਦੀ ਹੈ। ਤੁਸੀਂ ਵੇਖ ਸਕਦੇ ਹੋ, ਚੱਪੇ-ਚੱਪੇ ਤੇ ਨਾਕੇਬੰਦੀ ਕੀਤੀ ਹੋਈ ਹੈ। ਜੋ ਹੈਲਮਟ ਜਾਂ ਮੋਟਰਸਾਈਕਲ ਦੇ ਕਾਗਜ਼ ਪੂਰੇ ਨਹੀਂ ਰੱਖਦਾ, ਉਸ ਦਾ ਚਲਾਨ ਵੀ ਕੱਟਣ ਦੇ ਲਈ ਪੁਲਿਸ ਵੱਲੋਂ ਢਿੱਲ ਨਹੀਂ ਕੀਤੀ ਜਾਂਦੀ। ਕਈ ਤਾਂ ਪੁਲਿਸ ਅਫਸਰਾਂ ਦੇ ਪੈਰਾਂ ਦੇ ਵਿੱਚ ਬੈਠ ਕੇ ਨਾ ਚਲਾਨ ਕੱਟਣ ਦੇ ਲਈ ਕਹਿ ਵੀ ਰਹੇ ਨੇ। ਇੱਥੇ ਇਹ ਵੀ ਦੱਸਣਾ ਜ਼ਰੂਰੀ ਬਣਦਾ ਹੈ ਕਿ ਤਰਨਤਾਰਨ ਟ੍ਰੈਫਿਕ ਪੁਲਿਸ ਆਪਣੇ ਪੁਲਿਸ ਕਰਮੀ ਅਤੇ ਪੁਲਿਸ ਕਰਮੀ ਮਹਿਲਾਵਾਂ ਤੇ ਇਹ ਸਭ ਲਾਗੂ ਕਿਉਂ ਨਹੀਂ ਕਰਦੀ? ਮਹਿਲਾ ਪੁਲਿਸ ਕਰਮੀ ਆਪਣੀਆਂ ਟੋਪੀਆਂ ਨੂੰ ਸਿਰ ਦੇ ਉੱਤੇ ਨਹੀਂ ਪਾਉਂਦੀਆਂ ਅਤੇ ਜਦ ਐਕਟਿਵਾ ਚਲਾਉਂਦੀਆਂ ਨੇ ਤਾਂ ਵੀ ਨੰਗੇ ਸਿਰ ਹੀ ਦਿਖਾਈ ਦਿੰਦੀਆਂ ਨੇ, ਤੇ ਇਹਨਾਂ ਦੇ ਉੱਤੇ ਕੋਈ ਵੀ ਕਾਨੂੰਨ ਲਾਗੂ ਕਿਉਂ ਨਹੀਂ ਕੀਤਾ ਜਾਂਦਾ?
ਗੁਰਪ੍ਰੀਤ Singh ਜੀ।
ਕਿਹੜੇ ਪਿੰਡੋਂ ਆਇਆ?
ਮਲੀਆ ਤੋਂ ਜੀ।
ਤੇ ਤੇਰਾ ਚਲਾਨ ਕਿਸ ਗੱਲੋਂ ਹੋਇਆ? ਕੀ ਤੇਰੇ ਕਮੀਆਂ ਪਾਈ ਗਈਆਂ?
ਇਹ ਕਮੀਆਂ ਇਹ ਪਈਆਂ ਗਈਆਂ ਵੀ ਨੰਬਰ ਪਲੇਟ ਨਹੀਂ ਗਾੜੀ ਲੱਗੀ ਜੀ।
ਹਾਂ।
ਹੋਰ ਹੈਲਮਟ
ਨਹੀਂ ਪਾਇਆ, ਨਹੀਂ ਹੈਗੀ।
ਲਾਇਸੈਂਸ?
ਲਾਇਸੈਂਸ ਹੈਗਾ ਜੀ।
ਇੰਸ਼ੋਰੈਂਸ?
ਇੰਸ਼ੋਰੈਂਸ ਹੈਗੀ ਭਾਈ, ਵੇਖੀ ਨਹੀਂ ਭਾਈ।
ਅੱਛਾ, ਤੂੰ ਕਿਸ ਤਰ੍ਹਾਂ ਮੋਟਰਸਾਈਕਲ ਚਲਾਈ ਫਿਰਦਾ ਫਿਰ ਇਹ?
ਮੈਂ ਮੰਗ ਕੇ ਲਿਆਂਦਾ ਭਾਈ।
ਤੇ ਕਿਸ ਤਰ੍ਹਾਂ ਦਾ ਲੱਗ ਰਿਹਾ ਵਾ? ਨਹੀਂ, ਜਿਹੜਾ ਪੁਲਿਸ ਨੇ ਚਲਾਨ ਕੀਤਾ ਉਹ ਸਹੀ ਆ?
ਹਾਂਜੀ।
ਹੈਂ? ਤੇ ਗਾਂਹ ਤੋਂ?
ਗਾਂਹ ਤੋਂ ਨੰਬਰ ਪਲੇਟ ਵਾਲਾ ਚਲਾਵਾਂਗੇ ਜੀ।
ਕਿਹੜੀ ਜਗ੍ਹਾ ਤੋਂ ਆਏ ਜੋ?
ਚੀਮਿਆਂ ਤੋਂ।
ਤੇ ਹੁਣ ਜਿਹੜਾ ਟ੍ਰੈਫਿਕ ਪੁਲਿਸ ਨੇ ਤੁਹਾਡੇ ਮੋਟਰਸਾਈਕਲ ਰੋਕਿਆ ਵਾ, ਤੇ ਕੀ ਗੱਲਬਾਤ ਹੋਈ, ਕਿਉਂ ਰੋਕਿਆ ਗਿਆ, ਕੀ ਤੁਹਾਡੇ ਕੋਲ ਪਾਇਆ ਗਿਆ ਕਾਰਡ?
ਮੇਰੇ ਕੋਲ ਜੀ ਇੰਸ਼ੋਰੈਂਸ ਨਹੀਂ ਹੈਗੀ ਤੇ ਚਲਾਨ ਹੋ ਗਿਆ ਇੰਸ਼ੋਰੈਂਸ ਦਾ ਕਰਕੇ ਤੇ ਪੋਲਿਊਸ਼ਨ ਦਾ ਕਰਕੇ।
ਅੱਛਾ, ਤੇ ਕੀ ਅਪੀਲ ਕਰਨਾ ਚਾਹੁੰਦੇ ਹੋ ਦੂਜਿਆਂ ਨੂੰ?
ਅਪੀਲ ਜੀ ਇਹੀ ਆਂਦੇ ਕਾਗਜ਼ ਸਾਰਿਆਂ ਨੂੰ ਰੱਖਣੇ ਚਾਹੀਦੇ ਜੀ।
ਤੇ ਪੁਲਿਸ ਸਹੀ ਕੰਮ ਕਰ ਰਹੀ ਹੈ?
ਕਰ ਰਹੀ ਹੈ।
ਬਹੁਤ ਵਧੀਆ।
ਦੇਖੋ ਜੀ, ਬਾ ਹੁਕਮ ਐਸਐਸਪੀ ਸਾਹਿਬ ਸਰਦਾਰ ਹਰਜੀਤ Singh ਆਈਪੀਐਸ, ਉਹਨਾਂ ਦੇ ਹੁਕਮ ਅਨੁਸਾਰ ਜਿਹੜੀ ਚਲਾਨ ਕੱਟਣ ਮੁਹਿੰਮ ਜਾਰੀ ਆ। ਜਿਹੜੇ ਵੀ ਕੋਈ ਵਹੀਕਲ ਅਧੂਰੇ ਕਾਗਜ਼ਾਤ ਨਾਲ ਪਾਏ ਜਾਂਦੇ, ਉਹਨਾਂ ਚਲਾਨ ਕੱਟੇ ਜਾਂਦੇ। ਤੇ ਜਿਹੜੇ ਮੋਟਰਸਾਈਕਲ ਬੁਲਟ ਜਿਹੜੇ ਆ ਹੁੱਲੜਬਾਜ਼ੀ ਜਾਂ ਕਰਦੇ ਨੇ ਅਨਸਰ ਜਾਂ ਪਟਾਕੇ, ਉਹਨਾਂ ਨੂੰ ਅੰਡਰ ਸੈਕਸ਼ਨ 207 MV act proper ਜੀ। ਇੱਕ ਤਾਂ ਹੈਲਮਟ ਤੇ ਬਹੁਤ ਘੱਟ ਪਾ ਰਹੇ ਨੇ ਸਾਡੇ, ਬਹੁਤ ਘੱਟ, ਤੇ ਟ੍ਰਿਪਲ ਰਾਈਡਿੰਗ ਬਹੁਤ ਜ਼ਿਆਦਾ ਕਰਦੇ। ਹੁਣ ਉਹਨਾਂ ਤੇ ਵੱਧ ਤੋਂ ਵੱਧ ਚਲਾਨ ਕੱਟੀ ਦੇ ਜੀ। ਡੇਲੀ ਸਾਡੇ ਯਾਨੀ ਕਿ 15-20 ਚਲਾਨ ਹੁੰਦੇ ਜੀ ਇਹਨਾਂ ਟ੍ਰਿਪਲ ਰਾਈਡਿੰਗ।
ਤੇ ਸਰ, ਇਹ ਮੁਹਿੰਮ ਕਿਸ ਤਰ੍ਹਾਂ ਜਾਰੀ ਰਹੇਗੀ?
ਇਹ ਜਿੰਨਾ ਚਿਰ ਜੀ ਇਹਨਾਂ ਤੇ ਪੂਰਾ ਇੱਦਾਂ ਹੀ ਚਾਲੂ ਰਹੂ, ਹਫ਼ਤਾ ਤੋਂ ਜਿਹੜੀ ਜਾਰੀ ਰਹੂ। ਚਲਾਨ ਜਿਹੜੇ ਆਪਣੇ ਕਰ ਰਹੇ ਨੇ ਕਾਨੂੰਨ ਦੀ ਉਲੰਘਣਾ, ਉਹਨਾਂ ਨੂੰ ਕੰਟਰੋਲ ਕਰਨ ਲਈ ਹਰ ਕਾਨੂੰਨ ਜਾਰੀ ਰਹੂ।
ਸਰ, ਕੋਈ ਰਿਆਇਤ ਵੀ ਹੈਗੀ ਕੋਈ ਔਨ the spot?
ਰਿਆਇਤ ਜੀ, ਔਨ the spot ਜਿਹੜੇ ਕੋਈ ਜੱਟਾ ਵਿਦਆਊਟ ਹੈਲਮਟ ਹੈ, ਉਹਨਾਂ ਦੇ ਮੌਕੇ ਤੇ ਸਪੋਟ ਦੇ 300 ਰੁਪਇਆ ਉਹਨਾਂ ਦੇ ਰੱਖੀ ਆ, ਉਹਨਾਂ ਰਸੀਦ ਦੇਈ ਦੀ, ਉਹਨਾਂ ਨੂੰ ਚਲਾਨ ਕੱਟ ਦਈਦਾ ਮੌਕੇ ਤੇ। ਤੇ ਜਿਹੜੇ ਜੱਟਾ ਸਟੂਡੈਂਟ ਨੇ, ਉਹਨਾਂ ਨੂੰ ਵਾਰਨਿੰਗ ਇੱਕ ਤਰ੍ਹਾਂ ਦਿੱਤੀ ਜਾਂਦੀ ਹੈ ਵੀ ਇਹ ਕਾਕਾ ਇਹ ਕੰਮ ਨਾ ਕਰੋ।
ਵਰਦੀ ਦੀ ਕਿੰਨੀ ਕੁ ਇੱਜ਼ਤ ਕਰਨੀ ਚਾਹੀਦੀ ਹੈ?
ਵਰਦੀ ਦੀ ਬਹੁਤ ਰਿਸਪੈਕਟ ਕਰਨੀ ਚਾਹੀਦੀ ਹੈ। ਵਰਦੀ ਹਰ ਇੱਕ ਨੂੰ ਵਰਦੀ ਨਹੀਂ ਮਿਲਦੀ। ਇਹ ਬੜੀ ਜਿਹੜੀ ਆ ਮਾਲਕ ਨੇ, ਅਕਾਲ ਪੁਰਖ ਨੇ ਵਰਦੀ ਜਿਹੜੀ ਆ ਦਿੱਤੀ ਆ, ਇਹਦੀ ਪਬਲਿਕ ਦੀ ਸੇਵਾ ਵਾਸਤੇ, ਜਾਨ ਮਾਲ, ਲੋਕਾਂ ਦੀ ਜਾਨ ਮਾਲ ਦੀ ਰੱਖਿਆ ਲਈ ਇਹ ਵਰਦੀ ਆ।
ਉਹਦਾ ਸਹੀ ਇਸਤੇਮਾਲ ਕਰਨਾ ਚਾਹੀਦਾ।
ਸਰ, ਕਈ ਤੇ ਆਪਣੀ ਕੈਪ ਨੂੰ ਫੜ ਕੇ ਹੱਥਾਂ 'ਚ ਘੁਮਾਈ ਜਾਂਦੇ ਨੇ, ਉਹ ਆਪਣੀ ਵਰਦੀ ਨੂੰ ਸਮਝ ਕਿ ਪ੍ਰੋਪਰ ਆਪਣੇ ਸਿਰ ਤੇ ਵੀ ਰੱਖਣਾ ਚਾਹੀਦਾ, ਇੱਜ਼ਤ ਵਾ, ਪਰ ਉਹ ਇਸ ਤਰ੍ਹਾਂ ਨਹੀਂ ਕਰ ਰਹੇ। ਕੋਈ ਸਰ ਐਕਸ਼ਨ ਹੋਏਗਾ ਇਹਨਾਂ ਤੇ?
ਨਹੀਂ, ਇਹਨਾਂ ਤੇ ਬਿਲਕੁਲ ਐਕਸ਼ਨ ਹੁੰਦਾ ਔਰ ਜੇ ਪਤਾ ਲੱਗਦਾ ਕਿ ਕੋਈ ਗਲਤ ਡਿਊਟੀ ਕਰਦਾ ਜਾਂ ਵਰਦੀ ਜਿਹੜੀ ਆ ਉਹਨਾਂ ਨੇ ਇਨਕੰਪਲੀਟ ਪਹਿਨੀ ਹੋਈ ਆ, ਉਹਨਾਂ ਦੇ ਕਾਰਵਾਈ ਜਿਹੜੀ ਉਹ ਕੀਤੀ ਜਾਂਦੀ ਹੈ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ report, Jagat Sewak Web TV.
Audio Jungle.